ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਸੀਂ Program : Aitwaar ਵੇਖ ਰਹੇ ਹੋ। ਬੜਾ ਜੀ ਕਰਦਾ ਹੁੰਦਾ ਕਿ ਇਸ ਪ੍ਰੋਗਰਾਮ 'ਚ ਨਾ ਥੋੜ੍ਹੇ ਬਹੁਤੇ ਟਰਾਇਲ ਜੇ ਕਰਦੇ ਰਹੀਏ, ਤੇ ਜਿਵੇਂ ਮੈਂ ਅਕਸਰ ਕਹਿੰਦੀ ਹੁੰਦੀ ਹਾਂ ਕਿ ਮੈਨੂੰ ਚਾਹ ਦਾ ਕੱਪ ਪੀਣਾ ਬੜਾ ਪਸੰਦ ਹੈ, ਹਨਾ, ਤੇ ਅੱਜ ਜੀ ਕਰਦਾ ਸੀ ਕਿ ਚਾਹ ਬਣਾਈਏ, ਫਿਰ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਏ। ਪਰ ਇਹ ਪ੍ਰੋਗਰਾਮ ਕਰਦੇ ਵਕਤ ਇੰਨਾ ਲੱਗ ਜਾਂਦਾ, ਕਿਉਂਕਿ ਬੇਸ਼ੱਕ ਅਸੀਂ 10-12 ਮਿੰਟ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰ ਇਹਦੀ ਤਿਆਰੀ ਬੜੀ ਹੁੰਦੀ ਆ, ਹਨਾ, ਕੈਮਰੇ ਕੁਮਰੇ ਲਾਉਂਦੇ ਸਾਨੂੰ ਬਹੁਤ ਟਾਈਮ ਲੱਗ ਜਾਂਦਾ ਇਸ ਚੀਜ਼ 'ਚ। ਤੇ ਅੱਜ ਮੈਂ ਸੋਚਿਆ ਸੀਗਾ ਕਿ ਤੁਹਾਡੇ ਨਾਲ ਇੱਕ ਇਹੋ ਜਿਹੀ ਚੀਜ਼ ਗੱਲਬਾਤ ਕਰਾਂ, ਹਨਾ, ਵੀ ਜਿਹੜੀ ਤੁਸੀਂ ਸਾਰੇ ਹੰਢਾਉਂਦੇ ਹੋ। ਤੇ ਉਹ ਮੈਨੂੰ ਗੱਲਬਾਤ ਦਾ ਵਿਸ਼ਾ ਸੁੱਝਿਆ ਕਿ ਮੈਂ ਨਾ ਇੱਕ ਸਾਈਕੋਲੋਜਿਸਟ ਨੇ, ਉਹਨਾਂ ਨੂੰ ਬਹੁਤ ਮਿਲਦੀ ਵੀ ਹਾਂ ਤੇ ਉਹਨਾਂ ਨੂੰ ਪੜ੍ਹਦੀ ਵੀ ਹਾਂ। ਕੱਲ੍ਹ ਪਰਸੋਂ ਉਹਨਾਂ ਨੇ ਇੱਕ ਚੀਜ਼ ਸਾਂਝੀ ਕੀਤੀ, ਕਹਿੰਦੇ ਅਸੀਂ ਨਾ ਸਾਰੇ ਸੋਚਦੇ ਹਾਂ ਆਪਣੇ ਨਿਆਣਿਆਂ ਨੂੰ ਦੇਖ ਕੇ ਕਿ ਨਿਆਣਿਆਂ ਦਾ ਆਪਣੀ ਇਮੋਸ਼ਨ ਤੇ ਜ਼ੁਬਾਨ ਤੇ ਦੋਨਾਂ ਚੀਜ਼ਾਂ ਤੇ ਕੰਟਰੋਲ ਹੋਣਾ ਚਾਹੀਦਾ, ਵੀ ਅੱਜ ਕੱਲ੍ਹ ਨਿਆਣੇ ਨਾ ਬੜੇ ਮੂੰਹ ਫੱਟ ਹੋ ਗਏ ਨੇ, ਉਹਨਾਂ ਨੂੰ ਵੱਡਿਆਂ ਦੀ ਲਿਹਾਜ਼ ਨਹੀਂ ਰਹੀ। ਤੇ ਪਰ ਅਸੀਂ ਇਸ ਚੀਜ਼ਾਂ ਨਿਆਣਿਆਂ ਤੋਂ ਹੀ ਉਮੀਦ ਕਰਦੇ ਹਾਂ, ਅਸੀਂ ਆਪਣੇ ਆਪ ਤੇ ਨਹੀਂ ਲਾਗੂ ਕਰਦੇ। ਤੇ ਸਾਡੇ ਆਲੇ ਦੁਆਲੇ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਬੋਲਣ ਲੱਗੇ ਲਿਹਾਜ਼ ਨਹੀਂ ਕਰਦੇ, ਜਿਨ੍ਹਾਂ ਦੀ ਜਿਹੜੀ ਜ਼ੁਬਾਨ ਹੈ ਨਾ ਉਹ ਤਲਵਾਰਾਂ ਤੋਂ ਵੀ ਤਿੱਖੀ ਹੁੰਦੀ ਆ। ਮਤਲਬ ਮੈਂ ਸਮਝਦੀ ਹੁੰਦੀ ਹਾਂ, ਮੈਂ ਨਾ ਕਈ ਵਾਰ ਹਾਸੇ 'ਚ ਕਈਆਂ ਨੂੰ ਕਹਿੰਦੀ ਹੁੰਦੀ ਹਾਂ ਵੀ ਤੇਰੀ ਜ਼ੁਬਾਨ 'ਚੋਂ ਨਾ ਨਿਕਲਿਆ ਇੱਕ ਲਫ਼ਜ਼ ਬੰਦੇ ਨੂੰ ਛਿੱਲ ਕੇ ਰੱਖ ਸਕਦਾ, ਮਤਲਬ ਤੂੰ ਇੰਨਾ ਗੰਦਾ ਬੋਲਦਾ ਹੈ ਨਾ। ਇਹੋ ਜਿਹੇ ਬੜੇ ਲੋਕ ਤੁਹਾਨੂੰ ਰੋਜ਼ ਜ਼ਿੰਦਗੀ 'ਚ ਮਿਲਦੇ ਨੇ ਜਿਨ੍ਹਾਂ ਨੂੰ ਆਪਣੀ ਜ਼ੁਬਾਨ ਵਰਤਣੀ ਨਹੀਂ ਆਉਂਦੀ ਹੁੰਦੀ। ਜੇ ਹੁਣ ਮੈਂ ਪੁਰਾਣੀਆਂ ਕਹਾਵਤਾਂ ਤੁਹਾਨੂੰ ਦੱਸਾਂ, ਇਹ ਤਾਂ ਤੁਸੀਂ ਸਭ ਨੇ ਸੁਣੀਆਂ ਹੋਣਗੀਆਂ ਵੀ ਜੀ ਜ਼ੁਬਾਨ ਤੁਹਾਨੂੰ ਤਖਤ 'ਤੇ ਵੀ ਬਿਠਾ ਸਕਦੀ ਹੈ ਤੇ ਜ਼ੁਬਾਨ ਤੁਹਾਡੇ ਛਿੱਤਰ ਵੀ ਪਵਾ ਸਕਦੀ ਹੈ, ਹਨਾ। ਜਾਂ ਬੜੇ ਲੋਕ ਲਿਖਦੇ ਹੁੰਦੇ ਆ ਵੀ ਜੀ ਜ਼ੁਬਾਨ 'ਚ ਕੋਈ ਜੀਭ 'ਚ ਹੱਡੀ ਨਹੀਂ ਹੁੰਦੀ, ਪਰ ਤੁਹਾਡੀਆਂ ਸਾਰੀਆਂ ਹੱਡੀਆਂ ਤੁੜਵਾ ਸਕਦੀ ਆ, ਹਨਾ। ਇਹ ਤਾਂ ਮਤਲਬ ਨੋਰਮਲ ਜਿਹੀਆਂ ਗੱਲਾਂ ਨੇ, ਪਰ ਇੱਕ ਭੈੜੀ ਜ਼ੁਬਾਨ ਵਾਲਾ ਬੰਦਾ ਜਿਹੜਾ ਕਿਸੇ ਦੂਜੇ ਨਾਲ ਕੀ ਕਰ ਸਕਦਾ, ਉਹ ਮੈਂ ਤੁਹਾਨੂੰ ਅੱਜ ਦੱਸਦੀ ਹਾਂ। ਮੰਨ ਲਓ ਕਿ ਕਿਸੇ ਭੈੜੀ ਜ਼ੁਬਾਨ ਵਾਲੇ ਬੰਦੇ ਨੇ ਤੁਹਾਨੂੰ 20 ਸਾਲ ਪਹਿਲਾਂ ਵੀ ਕੋਈ ਗੱਲ ਕਹੀ ਹੋਊਗੀ ਨਾ, ਤੁਸੀਂ ਭੁੱਲੋਗੇ ਨਹੀਂ, ਤੁਹਾਨੂੰ ਅੱਜ ਵੀ ਯਾਦ ਹੋਊਗੀ। ਹੁਣ ਜਦੋਂ ਮੈਂ ਇਹ ਗੱਲ ਤੁਹਾਨੂੰ ਦੱਸ ਰਹੀ ਹਾਂ, ਤੁਹਾਨੂੰ ਕਿੰਨੇ ਲੋਕ ਯਾਦ ਆ ਗਏ ਹੋਣਗੇ ਵੀ ਅੱਛਾ ਉਹਨੇ ਵੀ ਮੈਨੂੰ ਵਾਕਈ ਉਸ ਵਕਤ ਉਹ ਗੱਲ ਕਹੀ ਸੀ ਤੇ ਮੈਂ ਅੱਜ ਤੱਕ ਭੁੱਲਿਆ ਨਹੀਂ ਹੈਗਾ, ਹਨਾ। ਤੇ ਉਸ ਤੋਂ ਬਾਅਦ ਜੇ ਮੈਂ ਤੁਹਾਨੂੰ ਕਹਾਂ ਕਿ ਤੁਹਾਡਾ ਕਿੰਨੀ ਵਾਰ ਐਕਸੀਡੈਂਟ ਹੋਇਆ, ਤੁਹਾਡੇ ਕਿੰਨੀ ਵਾਰ ਸੱਟਾਂ ਲੱਗੀਆਂ, ਉਹਦੇ ਚੋਂ ਅੱਧੀਆਂ ਸੱਟਾਂ ਸਾਨੂੰ ਯਾਦ ਨਹੀਂ ਹੁੰਦੀਆਂ, ਉਹਨਾਂ ਦੇ ਨਿਸ਼ਾਨ ਵੀ ਮਿਟ ਗਏ ਹੋਣਗੇ, ਪਰ ਜ਼ੁਬਾਨ ਦੀਆਂ ਸੱਟਾਂ ਦਾ ਜਿਹੜਾ ਦਰਦ ਆ ਉਹ ਕਦੇ ਨਹੀਂ ਮਿਟਦਾ ਹੈਗਾ। ਤੇ ਬੜੇ ਲੋਕ ਹੁੰਦੇ ਨੇ ਜਿਹੜੇ ਆਪਣੀ ਜ਼ੁਬਾਨ ਨਾਲ ਕਿਸੇ ਦਾ ਕਤਲ ਕਰ ਦਿੰਦੇ ਆ, ਮਤਲਬ ਬੰਦੇ ਨੂੰ ਅੰਦਰੋਂ ਹੀ ਮਾਰ ਦਿੰਦੇ ਨੇ, ਨਾ। ਇਹ ਕਿੰਨੀ ਸੋਹਣੀ ਚੀਜ਼ ਆ ਜਿਹਦੀ ਕੋਈ ਖਰਚਾ ਨਹੀਂ ਹੈਗਾ, ਨਾ ਤਾਂ ਇਹ ਕੋਈ ਤੇਲ ਪੀਂਦੀ ਆ, ਹੈ ਨਾ, ਨਾ ਇਹ ਤੁਹਾਡੇ ਤੋਂ ਕੋਈ ਚਾਰਜਰ ਮੰਗਦੀ ਆ, ਨਾ ਇਹ ਤੁਹਾਡਾ ਕੋਈ ਪੈਸਾ ਲਵਾਉਂਦੀ ਆ। ਸਿਰਫ ਤੁਸੀਂ ਇਹਨੂੰ ਵਰਤਣਾ ਹੈ ਫ੍ਰੀ 'ਚ, ਮਤਲਬ ਤੁਹਾਨੂੰ ਰੱਬ ਨੇ ਫ੍ਰੀ 'ਚ ਹੀ ਇਹ ਚੀਜ਼ ਦੇਤੀ ਤੇ ਤੁਸੀਂ ਫ੍ਰੀ ਵਾਲੀ ਚੀਜ਼ ਨੂੰ ਵੀ ਨਹੀਂ ਚੰਗੀ ਤਰ੍ਹਾਂ ਵਰਤ ਸਕਦੇ। ਕਿੰਨਾ ਕੁ ਔਖਾ ਹੈ ਕਿਸੇ ਨੂੰ ਪਿਆਰ ਨਾਲ, ਅਕਲ ਨਾਲ, ਲਿਆਕਤ ਨਾਲ ਬੋਲਣਾ, ਬੜਾ ਸੌਖਾ ਹੈ ਮੈਨੂੰ ਤਾਂ ਲੱਗਦਾ ਹੁੰਦਾ।
ਮੈਨੂੰ ਕਿਸੇ ਨੇ ਕਿਹਾ ਸੀ ਵੀ ਜਦੋਂ ਕਿਤੇ ਲੇਟ ਹੋ ਜਾਓ ਜਾਂ ਜਦੋਂ ਕਿਸੇ ਦਾ ਨੁਕਸਾਨ ਕਰ ਦੋ, ਉਹਨੂੰ ਕਦੀ ਸੌਰੀ ਨਾ ਕਹੋ, ਉਹਨੂੰ ਕਹੋ ਵੀ ਸ਼ੁਕਰੀਆ ਤੂੰ ਮੇਰੇ ਲਈ ਆਹ ਚੀਜ਼ ਝੱਲੀ, ਸ਼ੁਕਰੀਆ ਤੂੰ ਮੇਰੀ ਉਡੀਕ ਕੀਤੀ, ਸ਼ੁਕਰੀਆ ਮੈਂ ਤੇਰਾ ਨੁਕਸਾਨ ਵੀ ਕਰਤਾ ਪਰ ਫਿਰ ਵੀ ਤੂੰ ਨਹੀਂ ਉਸ ਚੀਜ਼ ਨੂੰ ਗੌਲਿਆ, ਹਨਾ। ਕਿੰਨੀ ਸੋਹਣੀ ਗੱਲ ਹੈ। ਮਤਲਬ ਜ਼ੁਬਾਨ ਵਰਤ ਕੇ ਨਾ ਤੁਸੀਂ ਕਿਸੇ ਵੈਰੀ ਨੂੰ ਵੀ ਆਪਣਾ ਬਣਾ ਸਕਦੇ ਹੋ। ਪਰ ਹਾਂ ਚਲੋ ਮੈਂ ਇਹ ਵੀ ਨਹੀਂ ਕਹਿੰਦੀ ਕਿ ਸਾਰੇ ਵੈਰੀ ਆਪਣੇ ਬਣ ਜਾਣਗੇ, ਕਈ ਨਹੀਂ ਬਣਦੇ, ਇਹੋ ਜਿਹੀ ਭੈੜੀ ਜ਼ੁਬਾਨ ਵਾਲੇ ਬਣਦੇ ਨਹੀਂ ਹੁੰਦੇ, ਪਰ ਫਿਰ ਵੀ ਮਤਲਬ ਕਿੰਨੇ ਸੋਹਣੇ ਢੰਗ ਨਾਲ ਇਹਨੂੰ ਵਰਤ ਸਕਦੇ ਹੋ। ਮੈਨੂੰ ਇੱਕ ਬੜੀ ਆਦਤ ਹੈ, ਮੈਂ ਜਦੋਂ ਵੀ ਕਿਸੇ ਨੂੰ ਮਿਲਦੀ ਹਾਂ ਨਾ, ਮੈਂ ਉਹਨੂੰ ਕਹਿੰਦੀ ਹਾਂ ਅੱਜ ਤੂੰ ਬਹੁਤ ਸੋਹਣਾ ਲੱਗਦਾ ਪਿਆ, ਤੂੰ ਬਹੁਤ ਫੱਬਦਾ ਪਿਆ, ਹੈ ਨਾ। ਖਾਸ ਕਰਕੇ ਮੈਂ ਕੁੜੀਆਂ ਨੂੰ ਇਹ ਗੱਲ ਕਹਿੰਦੀ ਹੁੰਦੀ ਹਾਂ। ਇੱਕ ਵਾਰੀ ਮੈਂ ਉੱਥੇ ਗਈ ਹਿਮਾਚਲ, ਤਾਂ ਸ਼ਿਮਲੇ ਅਸੀਂ ਜਾਖੂ ਮੰਦਿਰ ਤੋਂ ਥੱਲੇ ਨੂੰ ਉਤਰਦੇ ਹੋਏ ਪਏ ਸੀ, ਤਾਂ ਉੱਥੇ ਨਾ ਇੱਕ ਕੁੜੀ ਮੈਨੂੰ ਮਿਲੀ, ਮਤਲਬ ਮੈਨੂੰ ਲੱਗਿਆ ਵੀ ਉਹ ਸ਼ਾਇਦ ਕੇਰਲਾ ਤੋਂ ਸੀਗੀ। ਉਹ ਸਾਰੀ ਫੈਮਿਲੀ ਥੱਲੇ ਨੂੰ ਆ ਰਹੀ ਸੀ ਤੇ ਮੈਂ ਜਦੋਂ ਉਹਦੇ ਵੱਲ ਵੇਖਿਆ, ਉਹਦੀਆਂ ਅੱਖਾਂ ਮੈਨੂੰ ਇੰਨੀਆਂ ਕੁ ਜ਼ਿਆਦਾ ਸੋਹਣੀਆਂ ਲੱਗੀਆਂ। ਮੈਂ ਰੁਕੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਤੁਹਾਡੀਆਂ ਅੱਖਾਂ ਬੇਹੱਦ ਜ਼ਿਆਦਾ ਸੋਹਣੀਆਂ ਨੇ, ਵੀ ਮੈਂ ਮਤਲਬ ਇਹਨਾਂ ਤੋਂ ਨਜ਼ਰ ਨਹੀਂ ਹਟਾ ਸਕੀ, ਹੈ ਨਾ। ਤਾਂ ਉਹ ਮੈਨੂੰ ਕਹਿੰਦੇ ਸੱਚੀ? ਮੈਂ ਕਿਹਾ ਹਾਂਜੀ। ਕਹਿੰਦੇ ਮੈਨੂੰ ਅੱਜ ਤੱਕ ਕਦੀ ਕਿਸੇ ਨੇ ਨਹੀਂ ਕਿਹਾ, ਤੇ ਕਹਿੰਦੇ ਮੈਂ ਜ਼ਰੂਰ ਘਰ ਜਾ ਕੇ ਚੰਗੀ ਤਰ੍ਹਾਂ ਸ਼ੀਸ਼ਾ ਵੇਖੂੰਗੀ ਤੇ ਫਿਰ ਮੈਂ ਸੱਚੀ ਵੇਖੂੰਗੀ ਕਿ ਵਾਕਈ ਮੇਰੀਆਂ ਅੱਖਾਂ ਇੰਨੀਆਂ ਸੋਹਣੀਆਂ ਨੇ। ਤੁਸੀਂ ਦੇਖੋ ਵੀ ਮੇਰੇ ਸਿਰਫ ਇੱਕ ਗੱਲ ਕਹਿਣ ਨਾਲ ਉਸ ਬੰਦੇ ਤੇ ਕਿੱਡਾ ਅਸਰ ਹੋਇਆ। ਉਹਨੂੰ ਸ਼ਾਇਦ ਕਦੀ ਕਿਸੇ ਨੇ ਨਾ ਕਿਹਾ ਹੋਵੇ, ਪਰ ਜਿਹੜੀ ਗੱਲ ਮੈਂ ਉਹਨੂੰ ਕਹੀ ਉਹ ਸ਼ਾਇਦ ਸਾਰੀ ਜ਼ਿੰਦਗੀ ਨਹੀਂ ਭੁੱਲੂਗੀ, ਹੈ ਨਾ। ਜਦੋਂ ਮੈਂ ਰਾਤ ਨੂੰ ਕਈ ਵਾਰੀ ਥੱਕ ਕੇ ਆਪਦੇ ਘਰੇ ਜਾਂਦੀ ਹਾਂ ਨਾ, ਤਾਂ ਮੇਰੇ ਨਿਆਣੇ ਮੈਨੂੰ ਕਹਿੰਦੇ ਹੁੰਦੇ ਆ ਵੀ ਮੰਮਾ thank you, ਤੁਸੀਂ ਬਹੁਤ ਕੁਛ ਕਰ ਰਹੇ ਹੋ ਸਾਡੇ ਲਈ, ਹੈ ਨਾ। ਜਾਂ ਬੱਚਾ ਕਈ ਵਾਰ ਤੁਰਦੇ ਫਿਰਦੇ ਤੁਹਾਨੂੰ ਕਹਿ ਦਿੰਦਾ ਤੁਸੀਂ ਦੁਨੀਆ ਦੇ ਬੈਸਟ ਮਦਰ ਹੋ। ਤੁਸੀਂ ਦੇਖੋ ਵੀ ਉਹ ਚੀਜ਼ ਤੁਹਾਡੇ ਤੇ ਕਿੰਨਾ ਕੰਮ ਕਰਦੀ ਹੈ। ਤੁਸੀਂ ਜਿੰਨੇ ਮਰਜ਼ੀ ਥੱਕੇ ਹੁੰਦੇ ਹੋ, ਤੁਹਾਡਾ ਜੀਅ ਕਰਦਾ ਯਾਰ ਇਹ ਮੈਨੂੰ ਉਡੀਕ ਰਹੇ ਸੀ, ਇਹ ਮੈਨੂੰ ਇੰਨੀ ਤਾਰੀਫ ਦੇ ਰਹੇ ਨੇ, ਮੈਂ ਵਾਕਈ ਇਹੋ ਜਿਹੀ ਮਾਂ ਬਣ ਕੇ ਦਿਖਾਉਣਾ ਜਿਹੋ ਜਿਹੀ ਮੇਰੇ ਬੱਚੇ ਮੇਰੇ ਤੋਂ ਉਮੀਦ ਕਰਦੇ ਨੇ। ਤੁਸੀਂ ਕਿਸੇ ਫੇਲੀਅਰ ਨਿਆਣੇ ਨੂੰ ਵੀ ਨਾ, ਫੇਲ ਹੋਏ ਨਿਆਣੇ ਨੂੰ ਵੀ ਥਾਪੜਾ ਦੇ ਦਿਓ ਕਿ ਨਹੀਂ ਤੂੰ ਜ਼ਿੰਦਗੀ 'ਚ ਬੜਾ ਕੁਛ ਚੰਗਾ ਕਰੇਂਗਾ, ਉਹ ਵੀ ਉਹੀ ਚੀਜ਼ 'ਤੇ ਆ ਜਾਏਗਾ, ਉਹਨੂੰ ਵੀ ਲੱਗੂ ਨਹੀਂ ਮੇਰੇ ਮਾਪਿਆਂ ਨੂੰ ਬੜੀਆਂ ਉਮੀਦਾਂ ਨੇ, ਮੈਂ ਕੁਛ ਚੰਗਾ ਕਰਾਂ। ਇਹ ਕੀ ਸਭ ਇਹ ਚੀਜ਼ ਕੌਣ ਕਰ ਰਿਹਾ? ਤੁਹਾਡੀ ਜ਼ੁਬਾਨ ਕਰ ਰਹੀ ਹੈ, ਕਿਉਂਕਿ ਤੁਸੀਂ ਇਹਦੇ ਨਾਲ ਕਿਸੇ ਦੀ ਤਾਰੀਫ ਕਰਦੇ ਹੋ, ਕਿਸੇ ਨੂੰ ਜਤਾਉਂਦੇ ਹੋ ਕਿ ਤੂੰ ਮੇਰੇ ਲਈ ਬਹੁਤ ਅਹਿਮ ਆ, ਤੂੰ ਮੇਰੇ ਲਈ ਬਹੁਤ ਇੰਪੋਰਟੈਂਟ ਆ। ਪਰ ਅਸੀਂ ਇੱਦਾਂ ਨਹੀਂ ਕਰਦੇ, ਅਸੀਂ ਇਹਨੂੰ ਵਰਤਦੇ ਕਿਸ ਚੀਜ਼ ਲਈ ਆ? ਹਰ ਬੰਦੇ ਨੂੰ ਨਿੰਦਣ ਲਈ। ਅਸੀਂ ਤਾਂ ਉਹਨੂੰ ਵੀ ਨਿੰਦੀ ਜਾਂਦੇ ਹਾਂ ਜਿਹਨੂੰ ਅਸੀਂ ਜਾਣਦੇ ਤੱਕ ਨਹੀਂ, ਜਿਹਦੇ ਨਾਲ ਕਦੀ ਸਾਡਾ ਵਾਹ ਤੱਕ ਨਹੀਂ ਪਿਆ। ਹੁਣ ਮੈਂ ਇਹਦੀ ਤੁਹਾਨੂੰ ਇੱਕ ਉਦਾਹਰਨ ਦਿੰਦੀ ਹਾਂ। ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ, ਅਸੀਂ ਕਿੰਨੇ ਕੁ ਲੋਕ ਉਹਨਾਂ ਨੂੰ ਜਾਣਦੇ ਹਾਂ, ਕਿੰਨੇ ਕੁ ਲੋਕ ਜ਼ਿੰਦਗੀ 'ਚ ਉਹਨਾਂ ਨੂੰ ਕਦੀ ਮਿਲੇ ਹੋਣਗੇ ਜਾਂ ਮਿਲਣਗੇ। ਅਸੀਂ ਉਹਨਾਂ ਨੂੰ ਵੀ ਭੰਡੀ ਜਾਂਦੇ ਹਾਂ। ਤੁਸੀਂ ਦੇਖੋ ਵੀ ਅਸੀਂ ਇਹਨੂੰ ਕਿਸ ਚੀਜ਼ ਲਈ ਵਰਤਦੇ ਹਾਂ। ਅਸੀਂ ਜਿੱਥੇ ਬੈਠਦੇ ਹਾਂ ਅਸੀਂ ਕਹਿੰਦੇ ਹਾਂ ਜੀ ਉਹਨਾਂ ਨੇ ਇੰਨਾ ਖਰਚਾ ਕੀਤਾ, ਕੋਈ ਕਹੀ ਜਾਂਦਾ ਜੀ ਉਹਨਾਂ ਦਾ ਮੁੰਡਾ ਨਹੀਂ ਸੋਹਣਾ ਹੈਗਾ। ਤੁਸੀਂ ਦੱਸੋ ਉਹਨਾਂ ਦੇ ਮੁੰਡੇ ਤੋਂ ਕੀ ਲੈਣਾ, ਹੈ ਨਾ? ਸਾਡਾ ਕੋਈ ਵਾਹ ਵਾਸਤਾ ਹੈਗਾ? ਅਸੀਂ ਲੋਕਾਂ ਨੂੰ ਇਸ ਜ਼ੁਬਾਨ ਨਾਲ ਭੰਡੀ ਜਾਂਦੇ ਹਾਂ ਜਿਨ੍ਹਾਂ ਨੂੰ ਅਸੀਂ ਨਾ ਕਦੀ ਮਿਲਣਾ ਨਾ ਅਸੀਂ ਵਰਤਣਾ, ਆਂਢੀਆਂ ਗੁਆਂਢੀਆਂ ਨੂੰ ਭੰਡੀ ਜਾਂਦੇ ਹਾਂ। ਫਿਰ ਅਸੀਂ ਕਈ ਵਾਰ ਕਿਸੇ ਨੂੰ ਇੰਨਾ ਕੌੜਾ ਲਫ਼ਜ਼ ਬੋਲ ਦਿੰਦੇ ਹਾਂ ਵੀ ਬੰਦਾ ਸੱਚੀ ਅਸੀਂ ਉਹਦਾ ਦਿਨ, ਸਾਲ ਤੇ ਇੱਥੋਂ ਤੱਕ ਕਿ ਅਸੀਂ ਜ਼ਿੰਦਗੀ ਤੱਕ ਖਰਾਬ ਕਰ ਦਿੰਦੇ ਹਾਂ।
ਤੇ ਕਿਉਂ ਅਸੀਂ ਇਹਦੀ ਵਰਤੋਂ ਇੱਦਾਂ ਦੀ ਕਰਦੇ ਪਏ ਹਾਂ? ਕਿੰਨੀ ਸੋਹਣੀ ਸ਼ੈ ਆ ਕਿ ਜਿਹਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣਾ ਬਣਾ ਲਓ, ਹੈ ਨਾ। ਜਦੋਂ ਕਿਸੇ ਨੂੰ ਮਿਲਦੇ ਹੋ, ਉਹਦੇ 'ਚ ਬੁਰਾ ਕੀ ਆ ਉਹ ਨਾ ਦੇਖਿਆ ਕਰੋ, ਉਹਦੀ ਥੋੜ੍ਹੀ ਜਿਹੀ ਤਾਰੀਫ ਕਰਕੇ ਦੇਖੋ, ਉਹ ਤੁਹਾਡਾ ਆਪਣਾ ਬਣ ਜਾਏਗਾ। ਕੱਲ੍ਹ ਮੈਂ ਆਪਣੀ ਇੱਕ ਸਹੇਲੀ ਨੂੰ ਮਿਲੀ, ਉਹਨੇ ਜਦੋਂ ਮੈਨੂੰ ਗੱਲ ਸੁਣਾਈ, ਹੈ ਨਾ, ਉਸ ਤੋਂ ਬਾਅਦ ਮਤਲਬ ਸਾਡੀ ਗੱਲਬਾਤ ਪੂਰੀ ਹੋਈ ਤਾਂ ਮੈਂ ਉਹਨੂੰ ਉੱਠ ਕੇ ਗਲ ਨਾਲ ਲਾਇਆ ਤੇ ਮੈਂ ਉਹਨੂੰ ਕਿਹਾ ਕਿ ਤੂੰ ਬਹੁਤ ਬਹੁਤ ਬਰੇਵ ਆ, ਹੈ ਨਾ, ਮੈਂ ਤੇਰੇ ਤੋਂ ਬੜਾ ਕੁਛ ਸਿੱਖਿਆ। ਤੇ ਅੱਜ ਉਹਨੇ ਮੈਨੂੰ ਇੰਨਾ ਲੰਮਾ ਚੌੜਾ ਮੈਸੇਜ ਕੀਤਾ ਕਿ ਉਹ ਮੈਸੇਜ ਪੜ੍ਹ ਕੇ ਨਾ ਮੈਨੂੰ ਇੰਨਾ ਚੰਗਾ ਲੱਗਿਆ। ਮਤਲਬ ਇਹ ਚੀਜ਼ ਹੁੰਦੀ ਹੈ ਕਿ ਤੁਸੀਂ ਜਦੋਂ ਐਵੇਂ ਦੇ ਢੰਗ ਨਾਲ ਤੁਸੀਂ ਬੋਲੋ, ਐਵੇਂ ਦੇ ਢੰਗ ਨਾਲ ਗੱਲਬਾਤ ਕਰੋ ਕਿ ਜਦੋਂ ਤੁਸੀਂ ਉੱਠ ਕੇ ਜਾਵੋ ਤਾਂ ਬੰਦਾ ਉਡੀਕ ਕਰੇ ਕਿ ਕਦੋਂ ਮੈਨੂੰ ਦੁਬਾਰਾ ਮਿਲੂਗਾ, ਨਾ ਕਿ ਅਗਲਾ ਸੋਚੇ ਵੀ ਯਾਰ ਸ਼ੁਕਰ ਆ ਇਹ ਉੱਠ ਕੇ ਗਿਆ, ਹੈ ਨਾ। ਮੈਂ ਇੱਕ ਵਾਰੀ ਇੱਕ ਪ੍ਰੋਗਰਾਮ 'ਚ ਗੱਲਬਾਤ ਕੀਤੀ ਸੀਗੀ ਵੀ ਕਈ ਲੋਕ ਇੰਨੇ ਸੋਹਣੇ ਹੁੰਦੇ ਆ ਨਾ ਵੀ ਅਸੀਂ ਉਹਨਾਂ 'ਤੇ ਫਿਦਾ ਹੋ ਜਾਂਦੇ ਹਾਂ, ਪਰ ਜਦੋਂ ਉਹ ਬੋਲਦੇ ਨੇ ਤਾਂ ਅਸੀਂ ਸੋਚਦੇ ਹੁੰਦੇ ਹਾਂ ਵੀ ਨਾ ਯਾਰ ਇਹ ਬੰਦਾ ਦੁਬਾਰਾ ਨਾ ਮੈਨੂੰ ਜ਼ਿੰਦਗੀ 'ਚ ਮਿਲੇ। ਜੇ ਕਿਤੇ ਗਲਤੀ ਨਾਲ ਸਾਨੂੰ ਨਾ ਉਹਦੇ ਨਾਲ ਇੱਕ ਕੱਪ ਚਾਹ ਦਾ ਪੀਣਾ ਪੈ ਜਾਵੇ ਤਾਂ ਅਸੀਂ ਸੋਚਦੇ ਹੁੰਦੇ ਹਾਂ ਇਹਦੇ 'ਤੇ ਚਾਹ ਦਾ ਕੱਪ ਵੀ ਹਰਾਮ ਕੀਤਾ, ਹੈ ਨਾ। ਤੇ ਇੱਦਾਂ ਦੇ ਨਾ ਕਦੀ ਵੀ ਬਣੋ। ਕਿੰਨੇ ਸਾਡੇ ਰਿਸ਼ਤੇਦਾਰ ਨੇ ਜਿਨ੍ਹਾਂ ਦਾ ਅਸੀਂ ਫੋਨ ਨਹੀਂ ਚੁੱਕਦੇ, ਕਿਸ ਚੀਜ਼ ਕਰਕੇ ਨਹੀਂ ਚੁੱਕਦੇ ਵੀ ਯਾਰ ਇਹਨੇ ਜਦੋਂ ਗੱਲ ਕਰਨੀ ਹੈ ਇਹਨੇ ਭੈੜਾ ਹੀ ਬੋਲਣਾ, ਇਹਨੇ ਕਿਸੇ ਬਾਰੇ ਭੈੜੀਆਂ ਹੀ ਗੱਲਾਂ ਕਰਨੀਆਂ ਨੇ, ਇਹਨੇ ਚੁਗਲੀਆਂ ਹੀ ਕਰਨੀਆਂ ਨੇ, ਜਾਂ ਇਹਨੇ ਮੈਨੂੰ ਹੀ ਚਾਰ ਇਹੋ ਜਿਹੀਆਂ ਸੁਣਾ ਦੇਣੀਆਂ ਨੇ ਕਿ ਜਿਹਦੇ ਨਾਲ ਮੇਰਾ ਮੁੜ ਕੇ ਪੂਰਾ ਦਿਨ ਖਰਾਬ ਹੋ ਜਾਣਾ। ਤਾਂ ਐਵੇਂ ਦੇ ਲੋਕ ਨਾ ਬਣੋ ਕਿ ਕੋਈ ਤੁਹਾਡਾ ਫੋਨ ਹੀ ਨਾ ਚੁੱਕੇ, ਤੁਹਾਨੂੰ ਮਿਲਣਾ ਹੀ ਨਾ ਪਸੰਦ ਕਰੇ, ਕਿਸੇ ਆਪਣੇ ਪ੍ਰੋਗਰਾਮ 'ਤੇ ਤੁਹਾਨੂੰ ਸੱਦਾ ਦੇਣਾ ਹੀ ਨਾ ਪਸੰਦ ਕਰੇ। ਤੁਹਾਡੇ ਆਲੇ ਦੁਆਲੇ ਜ਼ਰੂਰ ਇੱਕ ਇੱਦਾਂ ਦਾ ਬੰਦਾ ਹੋਊਗਾ ਵੀ ਜਿਹਨੂੰ ਤੁਸੀਂ ਸਿਰਫ ਇਸ ਲਈ ਯਾਦ ਕਰਦੇ ਹੋ ਵੀ ਇਹ ਬੜਾ ਭੈੜਾ, ਉਹ ਹਰ ਇੱਕ ਨੂੰ ਭੰਡਦਾ, ਹਰ ਇੱਕ ਦੀ ਚੁਗਲੀ ਕਰਦਾ, ਹਰ ਇੱਕ ਨੂੰ ਨਿੰਦਦਾ। ਕਹਿੰਦੇ ਜ਼ਮੀਨ 'ਚ ਜੋ ਪਾ ਦਿੰਦੇ ਹੋ ਨਾ, ਉੱਦਾਂ ਦਾ ਹੀ ਦਰਖਤ ਜਾਂ ਉੱਦਾਂ ਦਾ ਹੀ ਬੂਟਾ ਉਸ ਜ਼ਮੀਨ 'ਚੋਂ ਉੱਗਦਾ। ਤੁਸੀਂ ਜੋ ਡਿਲੀਵਰ ਕਰ ਰਹੇ ਹੋ ਨਾ ਕਿ ਫਲਾਣੇ ਦਾ ਆਹ ਚੀਜ਼ ਭੈੜੀ ਆ, ਉਹ ਸੋਹਣਾ ਨਹੀਂ ਹੈਗਾ, ਉਹਦਾ ਰੰਗ ਕਾਲਾ, ਉਹਦੇ ਨਿਆਣੇ ਨਹੀਂ ਸੋਹਣੇ, ਉਹ ਉਹਨਾਂ ਦੇ ਘਰ 'ਚ ਆਹ ਨਹੀਂ ਵਧੀਆ, ਉਹਦੇ ਆਹ ਨਹੀਂ ਚੰਗਾ, ਸਭ ਕੁਛ ਕੁਦਰਤ ਮੋੜ ਕੇ ਤੁਹਾਨੂੰ ਦੇ ਦੂਗੀ ਤੇ ਤੁਹਾਨੂੰ ਪਤਾ ਵੀ ਨਹੀਂ ਚੱਲੂਗਾ ਕਿ ਉਹਨੇ ਕਿਸ ਢੰਗ 'ਚੋਂ ਸਾਰੀਆਂ ਚੀਜ਼ਾਂ ਤੁਹਾਡੇ ਤੱਕ ਵਾਪਸ ਭੇਜਤੀਆਂ। ਕਿਸੇ ਦੀ ਤਾਰੀਫ ਕਰੋਗੇ ਤਾਰੀਫ ਮਿਲੂਗੀ, ਜੇ ਕਿਸੇ ਨੂੰ ਭੈੜਾ ਬੋਲੋਗੇ ਤਾਂ ਅਗਲਾ ਵੀ ਅੱਗੋਂ ਕੋਈ ਐਡਾ ਕੁ ਕਮਜ਼ੋਰ ਨਹੀਂ ਹੈਗਾ ਕਿ ਉਹ ਮੁੜ ਕੇ ਤੁਹਾਨੂੰ ਭੈੜਾ ਜਵਾਬ ਨਾ ਦੇ ਸਕੇ, ਹੈ ਨਾ। ਮਤਲਬ ਇਹ ਹੁਣ ਅਸੀਂ ਇਹ ਉਹ ਸਮਾਂ ਨਹੀਂ ਹੈਗਾ ਵੀ ਜੇ ਕਿਸੇ ਦੇ ਇੱਕ ਚਪੇੜ ਮਾਰੋਗੇ ਤੇ ਅਗਲਾ ਦੂਜੀ ਗੱਲ ਅੱਗੇ ਕਰ ਦੂਗਾ, ਨਹੀਂ, ਅਗਲਾ ਤੁਹਾਡਾ ਪੂਰਾ ਜਬਾੜਾ ਕੱਢ ਕੇ ਤੁਹਾਡੇ ਹੱਥ 'ਤੇ ਧਰ ਦੂਗਾ, ਹੈ ਨਾ। ਇਹ ਉਹ ਵਕਤ ਆ ਗਿਆ ਏ। ਤੇ ਇਸ ਲਈ ਸੋਹਣਾ ਬੋਲਿਆ ਕਰੋ। ਸੋਹਣਾ ਜਿੰਨਾ ਸੁਣੋਗੇ, ਜਿੰਨਾ ਸੋਹਣਾ ਵਿਚਰੋਗੇ, ਓਨਾ ਹੀ ਸੋਹਣਾ ਬੋਲੋਗੇ। ਤੇ ਜੇ ਚਾਹੁੰਦੇ ਹੋ ਕਿ ਜਦੋਂ ਤੁਸੀਂ ਆਪਣੇ ਘਰ ਨੂੰ ਮੁੜ ਜਾਓ ਤਾਂ ਕੋਈ ਦੁਬਾਰਾ ਤੁਹਾਨੂੰ ਉਡੀਕੇ, ਦੁਬਾਰਾ ਆਪਣੇ ਘਰ ਦਾ ਬੂਹਾ ਓਨੇ ਚਾਅ ਨਾਲ ਖੋਲ੍ਹੇ ਜਿੰਨਾ ਕਿਸੇ ਚੰਗੇ ਬੰਦੇ ਦੇ ਆਉਣ ਦੇ ਚਾਅ ਨਾਲ ਉਹ ਖੋਲ੍ਹਦਾ, ਤਾਂ ਤੁਸੀਂ ਆਪਣੀ ਇਸ ਜ਼ੁਬਾਨ ਨੂੰ ਸੋਹਣੇ ਢੰਗ ਨਾਲ ਵਰਤਿਆ ਕਰੋ।
ਕਿਸੇ ਨੂੰ ਤਾਰੀਫ ਕਰਿਆ ਕਰੋ। ਬਹੁਤ ਜੇਰਾ ਲੱਗਦਾ ਮੈਨੂੰ ਪਤਾ ਤਾਰੀਫ ਕਰਨ ਲਈ, ਪਰ ਨੁਕਸਾਨ ਕੋਈ ਨਹੀਂ ਤਾਰੀਫ ਦਾ, ਹਨਾ। ਤੇ ਤੁਸੀਂ ਤਾਰੀਫ ਕਰਿਆ ਕਰੋ ਕਿਸੇ ਦੀ, ਕਿਸੇ ਨਾਲ ਸੋਹਣਾ ਵਰਤਿਆ ਕਰੋ, ਲੋਕੀ ਤੁਹਾਡੇ ਆਪਣੇ ਬਣ ਜਾਣਗੇ। ਮੈਂ ਜਦੋਂ ਪਲੱਸ 2 'ਚ ਨਾ ਪੜ੍ਹਦੀ ਸੀਗੀ ਤਾਂ ਸਿੱਧਵਾਂ ਖੁਰਦ ਕਾਲਜ ਸਾਡੇ ਕਲਾਸ 'ਚ ਇੱਕ ਕੁੜੀ ਸੀਗੀ ਜਿਹੜੀ ਕਿ ਕਬੱਡੀ ਖੇਡਦੀ ਹੁੰਦੀ ਸੀਗੀ। ਤਾਂ ਉਹ ਕੁੜੀਆਂ ਨਾ, ਜਿਵੇਂ ਜਿਹੜੀਆਂ ਸਪੋਰਟਸ ਵਾਲੀਆਂ ਕੁੜੀਆਂ ਨੇ, ਥੋੜ੍ਹੀ ਜਿਹੀ ਉਹਨਾਂ ਨੂੰ ਮਤਲਬ ਮੁੰਡਿਆਂ ਤਰ੍ਹਾਂ ਗੱਲਬਾਤ ਕਰਨ ਦੀ ਆਦਤ ਹੁੰਦੀ ਹੈ, ਥੋੜ੍ਹੀ ਜਿਹੀ ਬੋਲਡ ਹੁੰਦੀਆਂ ਨੇ। ਤਾਂ ਉਹਨੇ ਕਲਾਸ 'ਚ ਸਭ ਤੋਂ ਪਿੱਛੋਂ ਆਉਣਾ ਤੇ ਸਭ ਤੋਂ ਪਹਿਲੇ ਡੈਸਕ 'ਤੇ ਬੈਠਣਾ, ਜਾਂ ਕੁੜੀਆਂ ਨਾਲ ਕਈ ਵਾਰੀ ਬੜਾ ਰੂਡ ਜਿਹਾ ਬਿਹੇਵੀਅਰ ਹੁੰਦਾ ਸੀਗਾ ਉਹਦਾ, ਹਨਾ। ਤੇ ਇੱਕ ਵਾਰੀ ਮੇਰੀ ਇੱਕ ਸਹੇਲੀ ਮੈਨੂੰ ਕਹਿੰਦੀ, ਕਹਿੰਦੀ ਇਹਦੇ ਤੋਂ ਬਹੁਤ ਤੰਗ ਹੋਏ ਪਏ ਆ ਆਪਾਂ, ਵੀ ਇਹਦਾ ਕੀ ਕਰੀਏ। ਮੈਂ ਉਹਨੂੰ ਜਾ ਕੇ ਬੁਲਾਇਆ, ਉਹ ਭੰਗੂ ਸੀ ਉਹਦਾ ਨਾਂ ਕੁੜੀ ਦਾ, ਹਨਾ, ਸਰਨੇਮ ਅਸੀਂ ਉਹਨੂੰ ਭੰਗੂ ਹੀ ਕਹਿੰਦੇ ਸੀਗੇ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ, ਮੈਂ ਉਹਨੂੰ ਬੜੇ ਨਾ ਹਾਸੇ ਹਾਸੇ ਨਾਲ ਕਿਹਾ, ਮੈਂ ਕਿਹਾ ਭੈਣ ਜੀ, ਕਲਾਸ 'ਚ ਆਉਂਦੇ ਇੰਨਾ ਰੌਲਾ ਕਾਹਤੋਂ ਪਾਉਂਦੇ ਹੋ, ਤੁਹਾਡੇ ਲਈ ਤਾਂ ਪਹਿਲਾ ਡੈਸਕ ਅਸੀਂ ਹਮੇਸ਼ਾ ਹੀ ਖਾਲੀ ਰੱਖਦੇ ਹਾਂ, ਹਨਾ। ਤਾਂ ਉਹਨੇ ਨਾ ਇੰਨੀ ਕੁ ਗੱਲ ਸੁਣ ਕੇ ਉਹ ਹੱਸ ਪਈ। ਮੈਨੂੰ ਕਹਿੰਦੀ ਅੱਛਾ ਐਵੇਂ ਹੁੰਦਾ? ਮੈਂ ਕਿਹਾ ਹਾਂਜੀ, ਵੀ ਤੁਸੀਂ ਰੌਲਾ ਨਾ ਪਾਇਆ ਕਰੋ, ਬਸ ਕਲਾਸ 'ਚ ਆ ਕੇ ਬਹਿ ਜਾਇਆ ਕਰੋ ਸ਼ਾਂਤੀ ਨਾਲ ਤੇ ਕੁੜੀਆਂ ਨਾਲ ਸੋਹਣੇ ਢੰਗ ਨਾਲ ਬੋਲਿਆ ਕਰੋ, ਅਸੀਂ ਵੀ ਤੁਹਾਡੀਆਂ ਦੋਸਤ ਹਾਂ। ਤੁਸੀਂ ਯਕੀਨ ਮੰਨਿਓ ਕਿ ਜਦੋਂ ਤੱਕ ਅਸੀਂ ਪਲੱਸ 2 ਤੱਕ ਕਾਲਜ ਛੱਡਿਆ, ਉਹ ਕੁੜੀ ਸਾਡੀ ਬਹੁਤ ਚੰਗੀ ਦੋਸਤ ਬਣ ਗਈ ਸੀਗੀ, ਹਨਾ। ਪਰ ਕਈ ਨਹੀਂ ਵੀ ਬਦਲਦੇ, ਪਰ ਕਈ ਵਾਰੀ ਤੁਸੀਂ ਕਿਸੇ ਨਾਲ ਜਾ ਕੇ ਪਹਿਲ ਕਰਦੇ ਹੋ ਗੱਲ ਕਰਨ ਦੀ ਜਾਂ ਕੁਛ ਚੰਗਾ ਬੋਲਣ ਦੀ, ਤਾਂ ਉਹ ਤੁਹਾਡੇ ਆਪਣੇ ਵੀ ਬਣ ਜਾਂਦੇ ਨੇ। ਤੇ ਰੱਬ ਕਰੇ ਤੁਸੀਂ ਸਾਰੇ ਹੀ ਇੱਦਾਂ ਬੋਲੋ ਕਿ ਤੁਹਾਡੇ ਮੂੰਹ ਚੋਂ ਨਿਕਲੇ ਹੋਏ ਸ਼ਬਦ ਕਿਸੇ ਨੂੰ ਕੰਡੇ ਨਾ ਲੱਗਣ, ਬਲਕਿ ਫੁੱਲਾਂ ਵਾਂਗੂ ਵਰਸਦੇ ਹੋਏ ਲੱਗਣ। ਤੇ ਇਹੀ ਜ਼ਿੰਦਗੀ ਆ, ਇਹਨੂੰ ਇੰਨੀ ਸੋਹਣੀ ਜਿਉਵੋ। ਸਤਿ ਸ਼੍ਰੀ ਅਕਾਲ।